ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੁਹਾਡੀ ਕਚਹਿਰੀ 'ਚ। ਤੇ ਤੁਸੀਂ ਵੀ ਮੈਨੂੰ ਉਡੀਕ ਰਹੇ ਹੋਵੋਗੇ ਤੇ ਮੈਂ ਵੀ ਤੁਹਾਡੀ ਉਡੀਕ ਹੋ ਗਈ ਹਾਜ਼ਰ ਹੁਣ, ਹੈ ਨਾ। ਤੇ ਲਓ ਫਿਰ ਮੈਂ ਇਹ ਬਹੁਤ ਹੀ ਤੁਸੀਂ ਸੁਣੋਗੇ, ਪਹਿਲਾਂ ਵੀ ਸੁਣਿਆ ਹੋਣਾ ਸ਼ਾਇਦ ਇਹ ਗੀਤ। ਤੇ ਮੈਂ ਤੁਹਾਨੂੰ ਮਤਲਬ ਇਹ ਮਾਵਾਂ ਧੀਆਂ ਦਾ ਗੀਤ ਹੈਗਾ, ਭੈਣਾਂ ਭਰਾਵਾਂ ਦਾ। ਤੇ ਤੁਸੀਂ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਇੱਕ ਤਾਂ ਹੁਣ ਜਿਵੇਂ ਕਿਸੇ ਦੇ ਸੰਜੋਗ ਨਹੀਂ ਜੁੜਦੇ, ਵਿਆਹ ਨਹੀਂ ਹੋ ਰਹੇ, ਹੈ ਨਾ, ਆਮ ਹੀ ਤਾਂ ਕੁੜੀਆਂ ਦੀ ਕਮੀ ਹੋ ਰਹੀ ਹੈ ਹੁਣ ਤਾਂ, ਤੇ ਪਰ ਫਿਰ ਉਪਾਅ ਵੀ ਨਾਲ ਨਾਲ ਨੇ, ਹੈ ਨਾ। ਇਹ ਉੱਥੇ ਆਪਣੇ ਵਰਿੰਦਾਵਨ ਵਾਲੇ ਮਹਾਰਾਜ ਜੀ ਦਾ ਦੱਸਿਆ ਹੋਇਆ ਪੱਕਾ, ਪਰ ਕਹਿੰਦੇ ਵੀ ਹਰ ਹਾਲਤ ਬਈ ਪਰਮਾਤਮਾ ਕਰੂਗਾ, ਬਹੁਤ ਛੇਤੀ ਸੰਜੋਗ ਜੁੜ ਜਾਣਗੇ, ਚਾਹੇ ਕਿਧਰੋਂ ਵੀ ਪਰਮਾਤਮਾ ਲੱਭ ਕੇ ਲਿਆਵੇ ਕੁੜੀ ਉਹਦੇ ਵਾਸਤੇ, ਮੁੰਡੇ ਵਾਸਤੇ ਕੁੜੀ, ਕੁੜੀ ਵਾਸਤੇ ਮੁੰਡਾ। ਤੇ ਇੱਕ ਮੈਂ ਉਹ ਪਾਊਂ ਵੀ ਜਿਵੇਂ ਹੈਗਾ ਆਪਣਾ ਬਈ ਕੋਈ ਕਹਿੰਦਾ ਵੀ ਤੁਹਾਨੂੰ ਆਰਥਿਕ ਪਰੇਸ਼ਾਨੀ ਹੈ, ਦੋਵੇਂ ਨੁਕਤੇ ਪਾ ਦੂੰਗੀ, ਹੈ ਨਾ। ਇਹ ਤੁਸੀਂ ਇਸ ਗੀਤ ਤੋਂ ਬਾਅਦ ਸੁਣਿਓ ਤੇ ਆਪਣਾ ਉਹ ਲੈ ਕੇ ਬਹਿ ਜਾਓ ਕਾਪੀ ਪੈਨਸਲ। ਤੇ ਅੱਜ ਮੈਨੂੰ ਭੈਣਾਂ ਨੇ ਫੇਰ ਕਹਿੰਦੇ ਜੀ ਸਾਨੂੰ ਉਹ ਪਥਰੀ ਬਾਰੇ ਦੱਸੋ, ਸੁਹੰਜਣੇ ਦੀ ਜੜ। ਮੈਂ ਹੁਣ ਵੀ ਦੱਸ ਦਿੰਦੀ ਹਾਂ। ਕਹਿੰਦੀ ਕਿੰਨੀ ਲੈਣੀ ਆ? ਮੈਂ ਆਖਿਆ ਤੂੰ ਦੇਖ ਉਹ ਤਾਂ ਪੱਚੀ ਗ੍ਰਾਮ ਉੱਥੋਂ ਮਿਲ ਜੂ, ਹੈ ਨਾ। ਮੇਰਾ ਨੁਕਤਾ ਪਾਇਆ ਹੋਇਆ, ਵਾਰੀ ਵਾਰੀ ਮੈਂ ਰਿਪੀਟ ਕਰੀ ਜਾਂਦੀ ਹਾਂ, ਹੈ ਨਾ। ਤੇ ਸੁਹੰਜਣੇ ਦੀ ਜੜ ਜਿਹੜੀ ਦੱਸੀ ਹੋਈ, ਜੇ ਤੁਸੀਂ ਦੇਖਿਆ ਉਹ ਪਥਰੀ ਖਤਮ ਕਰੋ, ਉਹ ਮੈਂ ਪੱਚੀ ਗ੍ਰਾਮ ਉੱਥੋਂ ਪੰਸਾਰੀ ਦੁਕਾਨ ਤੋਂ ਮਿਲੂ। ਤੇ ਅੱਧੇ ਉਹ 'ਚ ਢਾਈ ਸੌ ਗ੍ਰਾਮ ਪਾਣੀ 'ਚ ਉਬਾਲਣੀ ਹੈ, ਜਦੋਂ ਅੱਧਾ ਪਾਣੀ ਰਹਿ ਜੇ ਉਹ ਪੁਣ ਕੇ ਪੀ ਲੈਣਾ, ਪਥਰੀ ਟੋਟੇ ਹੋ ਕੇ ਨਿਕਲ ਜੂ। ਇਸ ਨੂੰ ਮੈਂ ਪੂਰਾ ਦੱਸ ਹੀ ਦਿੱਤਾ, ਪਹਿਲਾਂ ਮੇਰਾ ਪਾਇਆ ਹੋਇਆ, ਫਿਰ ਫਿਰ ਰਿਪੀਟ ਕਰੂੰਗੀ ਥੋੜ੍ਹੇ ਦਿਨਾਂ ਨੂੰ, ਹੈ ਨਾ। ਤੇ ਲਓ ਹੁਣ ਤੁਸੀਂ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ, ਉਸ ਤੋਂ ਬਾਅਦ ਫਿਰ ਆਪਾਂ ਨੁਕਤੇ ਵੱਲ ਆਵਾਂਗੇ। ਤੇ ਮੇਰੇ ਜੇ ਕੋਈ ਵੀ ਮੈਂ ਗੀਤ ਪਾਵਾਂ, ਹਰੇਕ ਗੀਤ ਨੂੰ ਅਖੀਰ ਤੱਕ ਸੁਣਿਆ ਕਰੋ, ਫੇਰ ਹੀ ਪਤਾ ਲੱਗਦਾ ਵੀ ਹੈ ਨਾ ਵੀ ਇਹਦਾ ਕੀ ਨਿਚੋੜ ਨਿਕਲਦਾ, ਕੀ ਗੱਲਾਂ ਕਿੱਥੇ ਕੀ ਕਹੀਆਂ ਹੋਈਆਂ ਨੇ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਬਾਬਲ ਨੇ ਸੱਦੀਆਂ ਧੀਆਂ।
ਬਾਬਲ ਦੇ ਵਿਹੜੇ ਠੰਡੀਆਂ ਪਿੱਪਲਾਂ ਦੀਆਂ ਛਾਵਾਂ, ਬਾਬਲ ਦੇ ਵਿਹੜੇ ਠੰਡੀਆਂ ਪਿੱਪਲਾਂ ਦੀਆਂ ਛਾਵਾਂ, ਝਿੜਕਾਂ ਤਾਂ ਦੇਵਣ ਸੱਸਾਂ ਗਲ ਲਾਉਣ ਮਾਵਾਂ, ਝਿੜਕਾਂ ਤਾਂ ਦੇਵਣ ਸੱਸਾਂ ਗਲ ਲਾਉਣ ਮਾਵਾਂ, ਬਾਬਲ ਦੇ ਵਿਹੜੇ। ਬਾਬਲ ਦੇ ਵਿਹੜੇ ਅਸੀਂ ਝੂਟੀਆਂ ਸੀ ਪੀਂਘਾਂ, ਬਾਬਲ ਦੇ ਵਿਹੜੇ ਅਸੀਂ ਝੂਟੀਆਂ ਸੀ ਪੀਂਘਾਂ, ਸਹੁਰੇ ਘਰ ਉੱਡੀਆਂ ਸਾਡੇ ਨੈਣਾਂ ਦੀਆਂ ਨੀਂਦਾਂ, ਸਹੁਰੇ ਘਰ ਉੱਡੀਆਂ ਸਾਡੇ ਨੈਣਾਂ ਦੀਆਂ ਨੀਂਦਾਂ, ਸਹੁਰੇ ਘਰ ਉੱਡੀਆਂ। ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਭਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ, ਭਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ, ਵੀਰੇ ਨੇ ਸੱਦੀਆਂ ਭੈਣਾਂ। ਚੁੱਕਦੇ ਨੀ ਚਰਖਾ ਭਾਬੋ, ਚੁੱਕਦੇ ਨੀ ਪੂਣੀਆਂ, ਚੁੱਕਦੇ ਨੀ ਚਰਖਾ ਭਾਬੋ, ਚੁੱਕਦੇ ਨੀ ਪੂਣੀਆਂ, ਤੇਰੇ ਘਰ ਆਈਆਂ ਨੀ ਭਾਬੋ ਨਣਦਾਂ ਪਰਾਹੁਣੀਆਂ, ਤੇਰੇ ਘਰ ਆਈਆਂ ਨੀ ਭਾਬੋ ਨਣਦਾਂ ਪਰਾਹੁਣੀਆਂ, ਚੁੱਕਦੇ ਨੀ ਚਰਖਾ ਭਾਬੋ। ਸਾਉਣ ਮਹੀਨੇ ਸੁੱਕਣੇ ਪਾਉਨੀ ਆਂ ਖੇਸ ਵੇ, ਸਾਉਣ ਮਹੀਨੇ ਸੁੱਕਣੇ ਪਾਉਨੀ ਆਂ ਖੇਸ ਵੇ, ਸਾਡਾ ਮਨ ਲੋਚੇ ਵੇ ਵੀਰਾ ਬਾਬਲ ਦੇ ਦੇਸ ਵੇ, ਸਾਡਾ ਮਨ ਲੋਚੇ ਵੇ ਵੀਰਾ ਬਾਬਲ ਦੇ ਦੇਸ ਵੇ, ਸਾਡਾ ਮਨ ਲੋਚੇ ਵੇ ਵੀਰਾ। ਸਾਉਣ ਮਹੀਨੇ ਸੁੱਕਣੇ ਪਾਵਾਂ ਦੁਸ਼ਾਲੇ ਵੇ, ਸਾਉਣ ਮਹੀਨੇ ਸੁੱਕਣੇ ਪਾਵਾਂ ਦੁਸ਼ਾਲੇ ਵੇ, ਮਾਵਾਂ ਦੇ ਲਾਡ ਵੇ ਵੀਰਾ ਲੱਭਦੇ ਨਾ ਭਾਲੇ ਵੇ, ਮਾਵਾਂ ਦੇ ਲਾਡ ਵੇ ਵੀਰਾ ਲੱਭਦੇ ਨਾ ਭਾਲੇ ਵੇ, ਸਾਉਣ ਮਹੀਨੇ ਵੇ ਵੀਰਾ।
ਸਾਉਣ ਮਹੀਨੇ ਸੁੱਕਣੇ ਪਾਵਾਂ ਰਜਾਈਆਂ ਨੀ, ਸਾਉਣ ਮਹੀਨੇ ਪਾਵਾਂ ਸੁੱਕਣੇ ਰਜਾਈਆਂ ਨੀ, ਝਿੜਕੀ ਨਾ ਭਾਬੋ ਨੀ ਅਸੀਂ ਤੇਰੇ ਸਹੁਰੇ ਦੀਆਂ ਜਾਈਆਂ ਨੀ, ਝਿੜਕੀ ਨਾ ਭਾਬੋ ਨੀ ਅਸੀਂ ਤੇਰੇ ਸਹੁਰੇ ਦੀਆਂ ਜਾਈਆਂ ਨੀ, ਸਾਉਣ ਮਹੀਨੇ ਨੀ ਭਾਬੋ। ਲਓ ਜੀ, ਗੀਤ ਹੋਇਆ ਪੂਰਾ। ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਲਗਭਗ ਗੀਤ ਦੇ ਬੋਲ ਸਾਰੇ ਸਹੀ ਹੋਈ ਨੇ ਅਤੇ ਪਰ ਸਾਰੇ ਤਰ੍ਹਾਂ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਬਥੇਰੀਆਂ ਭਰਜਾਈਆਂ ਇੰਨਾ ਪਿਆਰ ਕਰਦੀਆਂ ਨੇ ਅਤੇ ਮੈਂ ਤਾਂ ਹੁਣ ਆਪਦੇ ਆਪ ਨੂੰ ਕੀ ਸਰਾਹਾਂ, ਆਪਦੇ ਆਪ ਦਾ ਹਰੇਕ ਸਰਾਹੁੰਦਾ ਹੈ ਨਾ, ਪਰ ਨਣਦਾਂ ਦੱਸ ਸਕਦੀਆਂ ਹੁੰਦੀਆਂ ਨੇ ਵੀ ਸਾਡੇ ਨਾਲ ਕਿਹੋ ਜਿਹਾ ਸਲੂਕ ਹੋਇਆ, ਅਤੇ ਐਂ ਭਰਜਾਈਆਂ ਦੱਸ ਸਕਦੀਆਂ ਨੇ ਵੀ ਨਣਦਾਂ ਨੇ ਸਾਡੇ ਨਾਲ ਕਿਹੋ ਜਿਹਾ ਸਲੂਕ ਕੀਤਾ, ਹੈ ਨਾ। ਅਤੇ ਪਰ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ। ਮੈਂ ਤਾਂ ਇਹੀ ਸੰਦੇਸ਼ਾ ਦਿੰਦੀ ਹਾਂ ਵੀ ਇਸ ਦੁਨੀਆ 'ਤੇ ਪਤਾ ਨਹੀਂ ਆਪਣੇ ਕੈ ਦਿਨ ਦੀ ਜ਼ਿੰਦਗਾਨੀ ਹੈ, ਜਿੰਨੇ ਮੇਲ ਮਿਲਾਪ ਰਹਿ ਜਾਂਗੇ ਉਹੀ ਚੰਗਾ। ਸਭ ਨੇ ਰੋਟੀ ਤਾਂ ਉਹੀ ਖਾਣੀ ਹੈ। ਕੋਈ ਧੀਆਂ ਐ ਨਹੀਂ ਮੰਗਦੀਆਂ ਵੀ ਸਾਨੂੰ ਆਹ ਦਿਓ, ਬਾਪ ਕੋਲ ਮਾਂ ਬਾਪ ਦਾ ਜ਼ੋਰ ਹੁੰਦਾ ਵਾਲੇ ਕਹੀ ਦੇਣ, ਭਰਜਾਈਆਂ ਨੂੰ ਤਾਂ ਕਹੀ ਨਹੀਂ ਸਕਦੀਆਂ, ਹੈ ਨਾ। ਹਾਂ, ਜੇ ਕੋਈ ਸਤਯੁਗ ਦੀਆਂ ਜੰਮੀਆਂ ਨੇ ਉਹ ਉਹ ਕਹਿ ਦਿੰਦੀਆਂ ਨੇ ਵੀ ਭਾਈ ਆਹ ਤੈਨੂੰ ਬੋਲ ਕੀ ਚਾਹੀਦਾ, ਹੈ ਨਾ, ਉਹ ਪੂਰੀ ਵੀ ਕਰ ਦਿੰਦੀਆਂ ਨੇ ਸਾਰੇ। ਤਾਂ ਹੀ ਮੈਂ ਦੱਸਿਆ ਪੰਜੇ ਉਂਗਲਾਂ ਤਾਂ ਨਹੀਂ ਇਕਸਾਰ ਹੁੰਦੀਆਂ। ਅਤੇ ਲਓ ਹੁਣ ਆ ਜਾਓ ਆਪਾਂ ਉਹ ਤੰਦਰੁਸਤੀ ਵੱਲ, ਹੈ ਨਾ। ਉਹ ਮੈਂ ਨੁਕਤਾ ਜਿਹੜਾ ਮੈਨੂੰ ਦੱਸਿਆ ਵੀ ਜਿਵੇਂ ਵਿਆਹ ਨਹੀਂ ਸੰਯੋਗ ਨਹੀਂ ਜੁੜਦੇ, ਉਹ ਤੁਸੀਂ ਮਤਲਬ ਕੀ ਕਰਨਾ, ਇਹ ਸੱਤ ਵੀਰਵਾਰ ਕਰਨਾ ਉਪਾਅ। ਉਹ ਮਹਾਰਾਜ ਜੀ ਨੇ ਦੱਸਿਆ ਵੀ ਤੁਸੀਂ ਇੱਕ ਰੋਟੀ ਬਣਾ ਲਈ, ਉਹ ਦੇਸੀ ਘਿਓ ਨਾਲ ਚੋਪੜ ਲਈ, ਫਿਰ ਉਹ ਜਿਹੜੀ ਛੋਲਿਆਂ ਦੀ ਦਾਲ ਥੋੜ੍ਹੀ ਜਿਹੀ ਬਿਨਾਂ ਛਿਲਕੇ ਵਾਲੀ, ਹੈ ਨਾ, ਅਤੇ ਵਿੱਚ ਥੋੜ੍ਹਾ ਗੁੜ, ਉਹ ਲਪੇਟ ਲਿਆ, ਠੀਕ ਹੈ। ਫਿਰ ਜਿਹੜੇ ਬੱਚੇ ਤੋਂ ਆ ਵਿਆਹ ਵਾਸਤੇ ਆਏਗਾ, ਉਹ ਉਹਨੇ ਫਿਰ ਜਾ ਕੇ ਨਾ ਗਊ ਨੂੰ ਖਵਾ ਕੇ ਆਉਣੇ ਹੁੰਦੇ ਆ। ਹਰ ਵੀਰਵਾਰ ਸੱਤ ਵਾਰੀ ਜਾਣਾ ਪਊਗਾ, ਸੱਤ ਵੀਰਵਾਰ ਉਹ ਕਰੋ ਅਤੇ ਕਹਿੰਦੇ ਵੀ ਹਰ ਹਾਲਤ ਸੰਜੋਗ ਜੁੜ ਜਾਣਗੇ। ਪਰ ਜੇ ਉਮਰ ਸਿਰ ਕੋਈ ਬੱਚਾ ਵਿਆਹ ਵਾਲਾ ਹੋਊਗਾ, ਕਹਿੰਦੇ ਫਿਰ ਉਸੇ ਦੇ ਐ ਨਹੀਂ ਕੋਈ ਜਾ ਕੇ ਚਾਲੀ ਸਾਲ ਦਾ ਕਹਿੰਦੇ ਵੀ ਮੇਰਾ ਵਿਆਹ ਹੋ ਜੇ, ਹੈ ਨਾ। ਉਹ ਵਿਆਹ ਦੀ ਉਮਰ ਵਾਲੇ ਬੱਚੇ ਜਾਣ ਅਤੇ ਹਰ ਹਾਲਤ ਸੰਜੋਗ ਜੁੜੂਗਾ, ਹੈ ਨਾ, ਸੱਤ ਵੀਰਵਾਰ। ਅਤੇ ਇੱਥੇ ਇੱਕ ਮੁੰਡਾ ਕਰ ਰਿਹਾ, ਪਰਮਾਤਮਾ ਭਲੀ ਕਰੇ, ਪਤਾ ਨਹੀਂ ਇੱਕ ਵੀਰਵਾਰ ਤੋਂ ਦੋ, ਕਹਿੰਦੇ ਜੀ ਮੈਂ ਤਾਂ ਕਰਕੇ ਆਊਂਗਾ। ਉਹ ਸਤਾਈ ਅਠਾਈ ਸਾਲ ਦਾ, ਕੋਈ ਬਾਤ ਨਹੀਂ, ਅਤੇ ਉਹ ਤਾਂ ਵਿਆਹ ਵਿਆਹੁਣ ਯੋਗ ਹੀ ਹੈ, ਹੈ ਨਾ। ਅਤੇ ਲਓ ਤੁਸੀਂ ਇਹ ਜ਼ਰੂਰ ਇਹ ਉਪਾਅ ਕਰਕੇ ਦੇਖਣਾ, ਕੋਈ ਆਪਣਾ ਮੁੱਲ ਨਹੀਂ ਲੱਗਦਾ, ਨਾਲੇ ਪੁੰਨ ਅਤੇ ਨਾਲੇ ਫਲੀਆਂ, ਹੈ ਨਾ। ਅਤੇ ਦੂਜਾ ਨੁਕਤਾ ਹੈਗਾ ਵੀ ਜੇ ਤੁਸੀਂ ਜਿਵੇਂ ਕੋਈ ਆਰਥਿਕ ਪਰੇਸ਼ਾਨੀ ਹੈ ਜਾਂ ਫਿਰ ਪੰਡਤ ਕਹਿੰਦੇ ਸਾੜ ਸਾੜ ਸਤੀ ਹੈ, ਕੁਛ ਵੀ ਕਰਨ ਦੀ ਲੋੜ ਨਹੀਂ। ਉਹ ਵੀਰਵਾਰ ਨੂੰ, ਸੌਰੀ, ਸ਼ਨੀਵਾਰ ਸ਼ਾਮ ਨੂੰ, ਸਵੇਰੇ ਤਾਂ ਸਵੇਰੇ ਵੀ ਕਰ ਸਕਦੇ ਹੋ, ਕੱਚੀ ਲੱਸੀ ਵਿੱਚ ਗੁੜ ਪਾ ਲਿਆ ਚੂਰਾ ਕਰਕੇ, ਹੈ ਨਾ। ਅਤੇ ਇਹ ਇਹ ਜੋਤ ਸਵੇਰੇ ਸ਼ਾ ਸਵੇਰੇ ਘਿਓ ਦੀ ਲਾ ਕੇ ਆਉਣੀ ਹੈ, ਸਵੇਰੇ ਇਹ ਕੱਚੀ ਲੱਸੀ ਪਿੱਪਲ ਦੀ ਜੜ੍ਹ 'ਚ ਪਾ ਆਉਣੀ ਨਹਾ ਧੋ ਕੇ ਜਾ ਕੇ, ਹੈ ਨਾ। ਅਤੇ ਸ਼ਾਮ ਨੂੰ ਵੀਰ ਸਰ੍ਹੋਂ ਦੇ ਤੇਲ ਦਾ ਦੀਵਾ ਵੀਰਵਾਰ, ਸ਼ ਸ਼ਨੀਵਾਰ ਨੂੰ ਸ਼ਾਮ ਨੂੰ ਜੋ ਸੂਰਜ ਛਿਪ ਰਿਹਾ ਹੋਵੇ ਅਤੇ ਛਿਪਦੇ ਵੱਲ ਮੂੰਹ ਕਰਕੇ ਉੱਧਰ ਨੂੰ, ਕਿਉਂਕਿ ਇਹ ਉਹਨਾਂ ਦਾ ਸੂਰਜ ਦੇ ਪੁੱਤਰ ਹੈ ਨਾ, ਅਤੇ ਛਿਪਦੇ ਸੂਰਜ ਬੰਨੀ ਮੂੰਹ ਕਰ ਲੈਣਾ ਪਿੱਪਲ ਦੇ ਉੱਥੇ ਜਾ ਕੇ ਅਤੇ ਤੇਲ ਦਾ ਦੀਵਾ ਲਾ ਕੇ ਆਇਓ, ਹੈ ਨਾ। ਅਤੇ ਸਵੇਰੇ ਕੱਚੀ ਲੱਸੀ ਵਿੱਚ ਗੁੜ ਪਾ ਕੇ ਅਤੇ ਉਹਦੀ ਫਿਰ ਪਰਿਕਰਮਾ ਕਰ ਆਓ ਪਿੱਪਲ ਦੀ ਅਤੇ ਉਹਦੇ ਜੜ੍ਹਾਂ 'ਚ ਪਾ ਆਓ। ਤੁਹਾਡੀ ਸਾੜ ਸਤੀ ਵੀ ਕਿਧਰੇ ਜਾਊਗੀ ਅਤੇ ਘਰੇ ਬਰਕਤ ਆਊਗੀ, ਸੁੱਖ ਸ਼ਾਂਤੀ ਆਊ, ਆਰਥਿਕ ਪਰੇਸ਼ਾਨੀ ਬ੍ਰਹਮਾ ਆਪੇ ਠੀਕ ਕਰੂਗਾ, ਹੈ ਨਾ। ਅਤੇ ਇੱਕ ਭੈਣ ਨੇ ਮੈਨੂੰ ਦੱਸਿਆ, ਕਹਿੰਦੀ ਮੇਰਾ ਬੇਟਾ ਆਖੇ ਨਹੀਂ ਲੱਗਦਾ ਸੀਗਾ, ਉਹ ਕਹਿੰਦੀ ਮੈਨੂੰ ਤਾਂ ਪਹਿਲੇ ਦਿਨ ਹੀ ਲਾਭ ਹੋ ਗਿਆ, ਸਾਡੇ ਤਾਂ ਰੰਗਲ ਮੰਗਲ ਹੋ ਗਿਆ, ਤਾਂ ਐਂ ਦੇਖਦਾ ਸੀ ਮਾਂ ਨੂੰ ਦੇਖਾਂ ਹੀ ਨਾ, ਹੈ ਨਾ। ਅਤੇ ਕਹਿੰਦੀ ਮੈਂ ਨਹਾ ਕੇ ਵੀ ਨਹੀਂ ਗਈ ਸੀ, ਮੈਂ ਤਾਂ ਮੈਂ ਤਾਂ ਭੁੱਲ ਗਈ ਨਹਾਉਣਾ, ਕਹਿੰਦੀ ਮੈਂ ਤਾਂ ਸਵੇਰੇ ਹੀ ਉੱਠ ਕੇ ਕੱਚੀ ਲੱਸੀ ਲੈ ਕੇ ਜਾ ਕੇ ਪਾ ਕੇ ਘਰੇ ਆ ਗਈ। ਹਾਂ, ਮੁੰਡਾ ਮੇਰੇ ਨਾਲ ਬੋਲਦਾ ਸੀ, ਉਹਦੀ ਕਹਿ ਤਾ ਵੀ ਮੰਮੀ ਚਾਹ ਬਣਾ ਕੇ ਮੈਂ ਤੈਨੂੰ ਬਣਾ ਕੇ ਦੇਵਾਂ। ਅਤੇ ਬਸ ਮੈਂ ਹੁਣ ਵੀ ਜਾ ਆਉਂਦੀ ਹਾਂ ਅਤੇ ਰੰਗਲ ਮੰਗਲ ਹੈਂ। ਬ੍ਰਹਮਾ ਤਾਂ ਐਡਾ ਹੋਇਆ, ਜੇ ਇਹ ਮਤਲਬ ਸਾੜ ਸਤੀ ਹੋਈ ਉਹ ਵੀ ਠੀਕ ਹੋ ਜਾਂਦੀ ਹੈ। ਨਹੀਂ ਸਾੜ ਸਤੀ ਕਹਿੰਦੇ ਐਂ ਕਰੋ ਵਾਹ ਕਰੋ, ਕੁਛ ਨਹੀਂ। ਅਤੇ ਤੁਸੀਂ ਪਿੱਪਲ ਦੀ ਜੜ੍ਹ ਦੇ ਵਿੱਚ ਕੱਚੀ ਲੱਸੀ ਕਰਕੇ ਵਿੱਚ ਗੁੜ ਪਾ ਕੇ, ਹੈ ਨਾ, ਚੂਰਾ ਕਰ ਲਓ ਪਹਿਲਾਂ ਗੁੜ ਨੂੰ, ਵਿੱਚ ਮਿੱਠਾ ਕਰ ਲਿਆ ਨਾ ਉਹ ਆਪਾਂ, ਅਤੇ ਜਿਹੜਾ ਰਹਿ ਗਿਆ ਉੱਥੇ ਹੀ ਪਾ ਆਓ। ਨਾ ਤਾਂ ਜਿਹੜੇ ਉੱਥੇ ਕੋਈ ਜਾਨਵਰ ਹੁੰਦੇ ਨੇ ਉਹ ਕੀੜੇ ਮਕੌੜੀਆਂ ਜਿਹੜੀਆਂ ਹੁੰਦੀਆਂ ਉਹ ਸਭ ਗੁੜ ਨੂੰ ਖਾ ਲੈਂਦੀਆਂ ਨੇ। ਅਤੇ ਸ਼ਾਮ ਨੂੰ ਇਹਦਾ ਤੇਲ ਦਾ ਦੀਵਾ ਲਾਉਣਾ, ਚੱਲ ਮੂੰਹ ਆਪਦਾ ਛਿਪਦੇ ਵੱਲ ਹੀ ਕਰਨਾ। ਜੇ ਤੁਹਾਨੂੰ ਪਤਾ ਲੱਗੂ ਇੱਧਰ ਸੂਰਜ ਛਿਪ ਰਿਹਾ, ਸੂਰਜ ਛਿਪਦੇ ਨਾਲ ਹੀ ਜਾਓ। ਅਤੇ ਲਓ ਮਾਣੋ ਇਸ ਨੁਕਤੇ ਦਾ ਅਤੇ ਆਪਣੇ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ। ਜਦੋਂ ਨੁਕਤਾ ਰਾਸ ਆ ਗਿਆ ਤਾਂ ਵੀ ਲਿਖ ਦਿਆ ਕਰੋ ਭੈਣਾਂ ਨੇ, ਤਾਂ ਮੈਂ ਕਿਹਾ ਉਹ ਕਹਿੰਦੇ ਸਾਨੂੰ ਲਿਖਣਾ ਨਹੀਂ ਆਉਂਦਾ, ਮੈਨੂੰ ਫੋਨ ਕਰਦੀ ਇਹ 'ਤੇ ਲਿਖ ਦਿਆ ਕਰੋ, ਨਾਲੇ ਲੋਕ ਦੇਖ ਲੈਣ, ਲੋਕ ਫਿਰ ਕਰਕੇ ਦੇਖ ਲੈਣ, ਹੈ ਨਾ। ਅਤੇ ਬਥੇਰੇ ਵਿੱਚ ਜਿਹਨਾਂ ਨੂੰ ਠੀਕ ਹੁੰਦੇ ਨੇ ਲਿਖੀ ਵੀ ਜਾਂਦੇ ਨੇ, ਪਰ ਹਰੇਕ ਕਹਿੰਦੇ ਸਾਨੂੰ ਤਾਂ ਲਿਖਣਾ ਹੀ ਨਹੀਂ ਆਉਂਦਾ। ਮੈਂ ਬੱਚਿਆਂ ਤੋਂ ਲਿਖਾ ਦਿਆ ਕਰੋ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਇਸ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਕੱਲ੍ਹ ਨੂੰ ਨਾਲੇ ਮੇਰੀ ਨਣਦ ਨੂੰ ਲਿਆਉਂਗੀ, ਹੈ ਨਾ। ਅਤੇ ਫਿਰ ਅਸੀਂ ਤੁਹਾਨੂੰ ਫਿਰ ਨਵਾਂ ਗੀਤ ਸੁਣਾਵਾਂਗੇ ਅਤੇ ਨਵਾਂ ਨੁਕਤਾ ਦੱਸਾਂਗੇ। ਧੰਨਵਾਦ ਸਭ ਵੀਡੀਓ ਦੇਖ।